ਆ ਲਓ ਜੀ, ਇਹ ਬਾਬਾ ਭਾਈ ਮੂਲ ਚੰਦ ਸਾਹਿਬ ਤੇ ਦੁੱਧ ਚਾੜ੍ਹ ਕੇ ਗਏ ਨੇ ਦੋਧੀਆਂ ਤੋਂ ਲੈ ਕੇ ਚਾਰ ਫੁੱਟ ਤੱਕ ਦੀ ਲਾਲ ਬਣਦੀ ਹੈ। ਇਹ ਕਿੱਥੇ ਕਿੱਥੇ ਲੇਖੇ ਦੇਣਗੇ ਜੀ? ਦੋਧੀ ਭਰਾ, ਤੁਹਾਡੇ ਵੀ ਲਾਦ ਮੁਰਾਦ ਵਾਲਿਓ, ਤੁਸੀਂ ਵੀ ਲਾਦ ਮੁਰਾਦ ਵਾਲਿਓ, ਕਿਉਂ ਲੋਕਾਂ ਦੀ ਜਨਤਾ ਨਾਲ ਤੁਸੀਂ ਧੋਖਾ ਕਰ ਰਹੇ ਹੋ? ਬਾਬੇ ਨਾਲ ਧੋ- ਧੋਖਾ ਕਰ ਰਹੇ ਹੋ, ਰੱਬ ਨਾਲ ਧੋਖਾ ਕਰ ਰਹੇ ਹੋ। ਇਸ ਕਰਕੇ ਬਚੋ, ਐਹਾ ਦੁੱਧ ਪੀਣ ਤੋਂ ਬਚੋ, ਇਹੋ ਜਿਹੇ ਦੋਧੀਆਂ ਤੋਂ ਬਚੋ।
ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਮਿਲਾਵਟ ਖੋਰਾਂ ਦੇ ਵੱਲੋਂ ਰੱਬ ਦੇ ਘਰ ਨੂੰ ਵੀ ਨਹੀਂ ਬਖਸ਼ਿਆ ਗਿਆ। ਇੱਕ ਸ਼ਰਧਾਲੂ ਦੇ ਵੱਲੋਂ ਧਾਰਮਿਕ ਸਥਾਨ ਦੇ ਉੱਤੇ ਦੁੱਧ ਚੜਾਇਆ ਗਿਆ ਸੀ, ਪਰ ਇਸ ਦੁੱਧ ਦਾ ਕੀ ਬਣ ਚੁੱਕਿਆ ਹੈ, ਦੇਖ ਤੁਸੀਂ ਵੀ ਹੈਰਾਨ ਰਹਿ ਜਾਓਗੇ। ਮਾਮਲਾ ਸਾਹਮਣੇ ਆਇਆ ਹੈ ਸੁਨਾਮ ਤੋਂ। ਸੁਨਾਮ ਦੇ ਇੱਕ ਧਾਰਮਿਕ ਥਾਂ ਦੇ ਉੱਤੇ ਸ਼ਰਧਾਲੂ ਦੇ ਵੱਲੋਂ ਦੁੱਧ ਚੜਾਇਆ ਗਿਆ ਸੀ ਅਤੇ ਜਦੋਂ ਇਸ ਦੁੱਧ ਨੂੰ ਉਬਾਲਿਆ ਗਿਆ ਤਾਂ ਇਸ ਦਾ ਕੀ ਹਾਲ ਹੋ ਗਿਆ ਹੈ, ਕੀ ਬਣ ਗਿਆ ਇਸ ਦੁੱਧ ਦਾ, ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਅਸੀਂ ਕੀ ਪੀ ਰਹੇ ਹਾਂ। ਦਰਅਸਲ ਜਦੋਂ ਇਸ ਦੁੱਧ ਨੂੰ ਉਬਾਲਿਆ ਜਾਂਦਾ ਹੈ ਤਾਂ ਇਹ ਦੁੱਧ ਰਬੜ ਬਣ ਜਾਂਦਾ ਹੈ। ਵੀਡੀਓ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਦੁੱਧ ਬਿਲਕੁਲ ਵੀ ਪੀਣ ਯੋਗ ਨਹੀਂ ਹੈ। ਇਸ ਦੁੱਧ ਨੂੰ ਪੀ ਕੇ ਸਾਡੀ ਸਿਹਤ ਦਾ ਕਿੰਨਾ ਜ਼ਿਆਦਾ ਨੁਕਸਾਨ ਹੋ ਸਕਦਾ ਹੈ, ਇਸ ਦੁੱਧ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਇਹ ਵੀਡੀਓ ਸੁਨਾਮ ਤੋਂ ਸਾਹਮਣੇ ਆਈ ਹੈ। ਧਾਰਮਿਕ ਸਥਾਨ ਦੇ ਉੱਤੇ ਸ਼ਰਧਾਲੂ ਦੇ ਵੱਲੋਂ ਦੁੱਧ ਤਾਂ ਚੜਾਇਆ ਗਿਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਜਿਸ ਦੇ ਕੋਲੋਂ ਦੁੱਧ ਲੈ ਕੇ ਚੜਾ ਰਿਹਾ ਹੈ ਉਹ ਮਿਲਾਵਟਖੋਰ ਹੈ ਤੇ ਉਸਨੇ ਦੁੱਧ ਦੇ ਵਿੱਚ ਮਿਲਾਵਟ ਕੀਤੀ ਹੋਈ ਹੈ। ਉਸਨੇ ਆਪਣੇ ਵੱਲੋਂ ਆਪਣੀ ਆਸਥਾ ਅਨੁਸਾਰ ਦੁੱਧ ਤਾਂ ਚੜਾਇਆ, ਪਰ ਦੁੱਧ ਦਾ ਕੀ ਹਾਲ ਹੋ ਗਿਆ ਹੈ ਦੇਖ ਕੇ ਹਰ ਕੋਈ ਹੀ ਹੈਰਾਨ ਹੈ ਕਿ ਕਿਸ ਤਰੀਕੇ ਦੁੱਧ ਰਬੜ ਬਣ ਗਿਆ। ਹੁਣ ਕਿਤੇ ਨਾ ਕਿਤੇ ਇਹ ਵੀ ਸਵਾਲ ਉੱਠਦੇ ਨੇ ਕਿ ਇਹ ਮਿਲਾਵਟਖੋਰ ਹਰ ਰੋਜ਼ ਕਿੰਨੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਕਰਦੇ ਹੋਣਗੇ। ਰੋਜ਼ਾਨਾ ਹੀ ਸਾਡੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਹੋ ਰਹੀ ਹੈ, ਜਿਸ ਦਾ ਸਿੱਧਾ ਸਿੱਧਾ ਅਸਰ ਸਾਡੀ ਸਿਹਤ ਦੇ ਉੱਤੇ ਪੈ ਰਿਹਾ ਹੈ, ਸਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਤਾਂ ਲਗਾਤਾਰ ਵੀਡੀਓ ਟੀਵੀ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ, ਸੁਨਾਮ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਪਰ ਕਿਤੇ ਨਾ ਕਿਤੇ ਇਹਨਾਂ ਮਿਲਾਵਟਖੋਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਆਖਿਰਕਾਰ ਇਹ ਲੇਖਾ ਕਿੱਥੇ ਦੇਣਗੇ। ਇੰਨੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਕੇ ਆਖਿਰਕਾਰ ਇਹ ਮਿਲਾਵਟਖੋਰ ਜਾਣਗੇ ਕਿੱਥੇ? ਰੱਬ ਦੇ ਘਰ ਨੂੰ ਵੀ ਇਹਨਾਂ ਨੇ ਛੱਡਿਆ ਨਹੀਂ, ਹਰ ਰੋਜ਼ ਮਿਲਾਵਟ ਕਰਦੇ ਨੇ। ਬਹੁਤ ਸਾਰੇ ਲੋਕ ਫਿਰ ਬਿਮਾਰ ਵੀ ਹੁੰਦੇ ਨੇ, ਪਰ ਕਹਿੰਦੇ ਨੇ ਨਾ ਕਿ ਮਾੜੇ ਕੰਮਾਂ ਦਾ ਲੇਖਾ ਇੱਕ ਨਾ ਇੱਕ ਦਿਨ ਰੱਬ ਨੂੰ ਦੇਣਾ ਹੀ ਪੈਂਦਾ ਹੈ, ਤਾਂ ਫਿਰ ਇਹ ਰੱਬ ਨੂੰ ਆਪਣਾ ਲੇਖਾ ਕੀ ਦੇਣਗੇ?
ਮੈਂ ਅਜੀਤ ਸਰੂਪ ਸਿੰਘ ਜੋਸ਼ੀ, ਇੱਥੇ ਬਾਬਾ ਭਾਈ ਮੂਲ ਚੰਦ ਸਾਹਿਬ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਆ ਜੀ ਮੈਂ। ਤੇ ਪਰਸੋਂ ਇੱਥੇ ਭੰਡਾਰਾ ਸੀਗਾ, ਲੰਗਰ ਕਮੇਟੀ ਵੱਲੋਂ ਲਾਇਆ ਗਿਆ, ਤਕਰੀਬਨ ਅੱਠ ਦਸ ਹਜ਼ਾਰ ਪਬਲਿਕ ਇੱਥੇ ਪਹੁੰਚੀ ਸੀ। ਤਾਂ ਉਹ ਸ਼ਰਧਾਲੂਆਂ ਦੇ ਵਿੱਚੋਂ ਕੋਈ ਬੰਦਾ ਇੱਥੇ ਦੁੱਧ ਚਾੜ੍ਹ ਕੇ ਗਿਆ ਹੈ ਪੈਕਟ ਦੇ ਵਿੱਚ, ਲਿਫਾਫੇ ਦੇ ਵਿੱਚ। ਤਾਂ ਉਹ ਜਦੋਂ ਅਸੀਂ ਕੱਲ੍ਹ ਦੁੱਧ ਸਾਂਭ ਕੇ ਰੱਖਤਾ ਸੀਗਾ, ਉਹ ਤੋਂ ਬਾਅਦ ਸ਼ਾਮ ਨੂੰ ਉਹਨੂੰ ਗਰਮ ਕਰਨ ਲੱਗੇ ਤਾਂ ਅਸੀਂ ਦੇਖਿਆ ਕਿ ਉਹ ਗਰਮ ਤਾਂ ਹੋ ਗਿਆ ਤੇ ਨਾਲ ਦੀ ਨਾਲ ਫਟਣਾ ਸ਼ੁਰੂ ਹੋ ਗਿਆ। ਜਦੋਂ ਉਹਨੂੰ ਦੇਖਿਆ ਜੀ, ਉਹਦੇ ਵਿੱਚ ਚਮਚਾ ਪਾਇਆ ਤਾਂ ਉਹਦੀ ਤਕਰੀਬਨ ਤਾਰ ਬਣਨੀ ਸ਼ੁਰੂ ਹੋ ਗਈ ਹੈ, ਲਾਰ ਜੀ ਬਣਨੀ ਸ਼ੁਰੂ ਹੋ ਗਈ ਹੈ ਤੇ ਉਹ ਘੱਟੋ ਘੱਟ ਘੱਟੋ ਘੱਟ ਦਸ ਪੰਦਰਾਂ ਫੁੱਟ ਤੋਂ ਵੱਧ ਸੀਗੀ ਜਿਹੜੀ ਉਹਦੀ ਲਾਰ ਸੀਗੀ, ਉਹ ਬਣੀ ਸੀਗੀ। ਤਾਂ ਮੈਂ ਤਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਡੇ ਭਾਈਚਾਰੇ ਨੂੰ ਬੇਨਤੀ ਕਰਨਾ ਚਾਹ ਰਿਹਾ ਕਿ ਬਈ ਤੁਸੀਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਕਰੋ, ਪਬਲਿਕ ਦੇ ਵਿੱਚ ਲਿਆਓ, ਪ੍ਰਸ਼ਾਸਨ ਦੇ ਵੀ ਨੋਟਿਸ ਦੇ ਵਿੱਚ ਆਵੇ, ਤਾਂ ਕਿ ਜਿਹੜੇ ਦੋਧੀ ਨੇ, ਸਾਡੇ ਲੋਕਲ ਦੋਧੀ ਹੈ ਜਾਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਦੋਧੀ ਹੈ, ਉਹ ਐਵੇਂ ਲੋਕਾਂ ਦੇ ਨਾਲ, ਜਨਤਾ ਦੇ ਨਾਲ ਖਿਲਵਾੜ ਨਾ ਕਰਨ ਜੀ। ਕਿਉਂਕਿ ਅੱਜ ਕੱਲ੍ਹ ਜਿਹੜੀਆਂ ਨੇ ਹੈਲਥ ਜਿਹੜੀਆਂ ਫੈਸਿਲਿਟੀਜ਼ ਨੇ ਬਹੁਤ ਜ਼ਿਆਦਾ ਮਹਿੰਗੀਆਂ ਨੇ, ਬਿਮਾਰੀਆਂ ਬਹੁਤ ਜ਼ਿਆਦਾ ਫੈਲੀ ਜਾ ਰਹੀਆਂ ਨੇ। ਤੁਸੀਂ ਆਪਦੇ ਥੋੜ੍ਹੇ ਜਿਹੇ ਮੁਨਾਫੇ ਪਿੱਛੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਲੋਕਾਂ ਦੇ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਹੋ, ਠੀਕ ਹੈ ਨਾ? ਇੱਕ ਦੁੱਧ ਜਿਸ ਨੂੰ ਅਸੀਂ ਤੇਰ੍ਹਵਾਂ ਰਤਨ ਮੰਨਦੇ ਸੀ, ਅੱਜ ਉਹ ਤੇਰ੍ਹਵੀਂ ਚੌਦ੍ਹਵਾਂ ਜਿਹੜਾ ਹੈਗਾ ਖਤਰੇ ਬਣ ਗਿਆ, ਜਾਨ ਲਈ ਖਤਰਾ ਬਣ ਗਿਆ। ਤੇ ਇਸ ਚੀਜ਼ ਨੂੰ ਕਰੋ ਜੀ, ਤੁਸੀਂ ਕੰਟਰੋਲ ਕਰੋ, ਪ੍ਰਸ਼ਾਸਨ ਕੰਟਰੋਲ ਕਰੇ, ਸਾਡੀ ਤਾਂ ਇਹੀ ਬੇਨਤੀ ਹੈ। ਕਿਉਂਕਿ ਜਦੋਂ ਤੁਸੀਂ ਧਾਰਮਿਕ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ ਤਾਂ ਤੁਸੀਂ ਆਮ ਪਬਲਿਕ ਦਾ ਕੀ ਬਣੇਗਾ ਜੀ?
ਜੋਸ਼ੀ ਸਾਹਿਬ, ਜਿਵੇਂ ਮਿਲਾਵ
ਹੋ
ਜੋਸ਼ੀ ਸਾਹਿਬ, ਜਿਵੇਂ ਮਿਲਾਵਟੀ ਚੀਜ਼ਾਂ ਆ ਰਹੀਆਂ ਨੇ, ਦੁੱਧ ਆ ਰਿਹਾ, ਹੋਰ ਚੀਜ਼ਾਂ ਆ ਰਹੀਆਂ ਨੇ, ਤੁਸੀਂ ਵੀ ਦੱਸਿਆ ਵੀ ਸਿਹਤ ਨਾਲ ਖਿਲਵਾੜ ਹੋ ਰਿਹਾ। ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਇਸ 'ਤੇ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਕਿ ਲੋਕ ਬਚਣ?
ਪ੍ਰਸ਼ਾਸਨ ਜੀ ਟਾਈਮ ਟੂ ਟਾਈਮ ਉਹਨਾਂ ਦੁਕਾਨਾਂ ਤੇ ਛਾਪੇ ਮਾਰੇ। ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਮਠਾਈਆਂ ਬਣ ਰਹੀਆਂ ਨੇ, ਸਿੰਥੈਟਿਕ ਦੁੱਧ ਬਣ ਰਿਹਾ, ਸਿੰਥੈਟਿਕ ਜੂਸ ਬਣ ਰਿਹਾ। ਪ੍ਰਸ਼ਾਸਨ ਹੈ, ਹੈਲਥ ਡਿਪਾਰਟਮੈਂਟ ਹੈ, ਇਹ ਟਾਈਮ ਟੂ ਟਾਈਮ ਛਾਪੇ ਮਾਰੇ ਜੀ, ਉਹਨਾਂ ਨੂੰ ਬਖਸ਼ੇ ਨਾ, ਤਾਂ ਹੀ ਭਲਾ ਹੋ ਸਕਦਾ। ਹੁਣ ਅਸੀਂ ਲੋਕ ਪਬਲਿਕ ਤਾਂ ਇਹ ਛਾਪੇ ਨਹੀਂ ਮਾਰ ਸਕਦੀ, ਸਾਡੇ ਕੋਲ ਤਾਂ ਇਹ ਪਾਵਰ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਅੰਦਰ ਕਰਾ ਦਈਏ ਜਾਂ ਉਹਨਾਂ ਨੂੰ ਕੋਈ ਸਜ਼ਾ ਦਵਾਈਏ। ਅਸੀਂ ਤਾਂ ਤੁਹਾਡੇ ਲੋਕਾਂ ਦੇ ਧਿਆਨ 'ਚ ਲਿਆ ਸਕਦੇ ਹਾਂ, ਪ੍ਰਸ਼ਾਸਨ ਦੇ ਮੀਡੀਆ ਰਾਹੀਂ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਸਕਦੇ ਹਾਂ, ਠੀਕ ਹੈ? ਸਾਡੇ ਕੋਲ ਕੋਈ ਪਾਵਰ ਨਹੀਂ ਹੈ ਉਹਨਾਂ ਨੂੰ ਸਜ਼ਾ ਦਿਵਾਉਣ ਦੀ ਜਾਂ ਉਹਨਾਂ ਨੂੰ ਪਕੜਨ ਦੀ। ਇਹ ਤੁਸੀਂ ਪ੍ਰਸ਼ਾਸਨ ਦੇ ਧਿਆਨ 'ਚ ਲਾਓ, ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ ਕਿ ਉਹ ਦੋਧੀਆਂ ਤੋਂ ਜਾਂ ਇਹਨਾਂ ਮਿਲਾਵਟੀ ਜਿਹੜੇ ਬੰਦੇ ਨੇ ਇਹਨਾਂ ਨੂੰ ਪਕੜਨ।